ਡਾਈ ਨੂੰ ਚਲਾਉਣ ਦਾ ਤਰੀਕਾ, ਸਾਰਿਆਂ ਨਾਲੋਂ ਪਹਿਲਾਂ ਆਪਾਂ ਗੇਜ ਦੇਖਾਂਗੇ। ਇਹ ਗੇਜ, ਇਹਦੇ ਵਿੱਚ 47 mm ਗੈਪ ਹੈ ਵਿਚਾਲੇ। ਜਿਸ ਤਰੀਕੇ ਨਾਲ ਆਪਾਂ 47 mm ਗੈਪ ਹੈ, ਇਹਨੂੰ ਪੰਚ ਨੂੰ ਸਿੱਟ ਕੇ ਇਹਦੇ ਵਿੱਚ ਪੰਚ ਤੇ ਗੇਜ ਦੇ ਵਿਚਾਲੇ 47 mm ਗੈਪ ਰਹਿਣਾ ਚਾਹੀਦਾ ਹੈ। ਦੂਜੀ ਵਾਰ ਅਸੀਂ ਮੇਲ ਵਾਲੀ ਦਾ ਹੈਗਾ ਗੈਪ 26 mm, ਇਸ ਨੂੰ ਪੰਚ ਨੂੰ ਸਿੱਟ ਕੇ ਆਪਾਂ ਵਿੱਚ ਇਹਦੇ 26 mm ਗੈਪ ਰਹਿਣਾ ਚਾਹੀਦਾ ਪ੍ਰੋਪਰ। ਫਿਰ ਆਪਣੀ ਸੈਟਿੰਗ ਹੈ, ਚਾਹੇ 10 ਫੁੱਟ ਤੱਕ ਕਲੀਅਰ ਆਊਗੀ। ਜਿਹੜੀ ਸਟਾਰਟਿੰਗ ਕਰਨੀ ਆ ਆਪਾਂ ਨੇ, ਸਟਾਰਟਿੰਗ ਇਸ ਪੰਚ ਤੋਂ 10 mm ਪਹਿਲਾਂ ਇੱਥੇ ਨਿਸ਼ਾਨ ਲਾਉਣਾ ਹੈ ਸਟਾਰਟਿੰਗ ਵਾਸਤੇ। ਫਿਰ ਦੂਜੀ ਵਾਰ ਜਦੋਂ ਘੁਮਾ ਕੇ ਆਪਾਂ ਕਰਾਂਗੇ, ਇੱਥੋਂ ਸਟਾਰਟਿੰਗ ਕਰਨੀ ਹੈ, ਉਹ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਤੇ ਇਸੇ ਤਰੀਕੇ ਨਾਲ ਹੀ ਮੇਲ ਵਾਲੇ ਦੇ ਆਹ ਪੰਚ ਦੀ ਕਿਨਾਰੀ ਤੋਂ 48 mm ਤੇ ਇਹ ਨਿਸ਼ਾਨ ਲੱਗੂਗਾ, ਫਿਰ ਇਹ ਤੁਹਾਡਾ ਗੈਪ ਪੂਰਾ ਸਹੀ ਆਊਗਾ। ਡਾਈ ਸਟਾਰਟ ਕਰ ਰਹੇ ਹਾਂਗੇ, ਚਲੋ ਪਾਓ। ਆਹ ਦੇਖੋ, ਸਟਾਰਟਿੰਗ ਦੇ ਵਿੱਚ ਆਪਾਂ ਨਿਸ਼ਾਨ ਦੇ ਉੱਤੇ ਰੱਖ ਕੇ ਇਹਨੂੰ ਪਹਿਲਾ ਕੱਟ ਨਿਕਲ ਗਿਆ। ਫਿਰ ਉਦੋਂ ਬਾਅਦ ਚ ਆਪਾਂ ਨੇ ਆਹ ਠੱਲ ਦੇ ਨਾਲ ਲਾਉਣਾ ਗਾ। ਠੱਲ ਨਾਲ ਲਾ ਕੇ ਫਿਰ ਇਹਨੂੰ ਚੱਲਾਂਗੇ। ਇਸੇ ਤਰੀਕੇ ਨਾਲ ਆਪਾਂ ਦੂਜੇ ਲੋਟ ਜਿਹੜਾ ਹੇਠਾਂ ਕੱਢਾਂਗੇ, ਉਹ ਸੁਰਾਖ ਐਂ ਹੋਣਗੇ। ਇਹਨੂੰ ਇਹਦੇ ਵਿੱਚ ਫਸਾ ਕੇ ਤੇ ਫਿਰ ਆਪਾਂ ਟੱਕ ਕੱਢਾਂਗੇ।
ਚਲੋ ਆਹ ਕੱਢੋ ਇਹ 'ਚੋਂ। ਪਹਿਲਾ ਕੱਟ ਆਪਾਂ ਇਹਦੇ ਸਾਹਮਣੇ ਨਿਸ਼ਾਨ ਦੇ ਆ ਜਿਹੜਾ ਉਹ ਲਾ ਕੇ ਕਰਾਂਗੇ। ਚਲੋ, ਉਦੋਂ ਬਾਅਦ ਚ ਆਪਾਂ ਇਹ ਸਟਾਪਰ ਨੂੰ ਹੈ ਜਿਹੜਾ ਸਟਾਪ ਇੱਥੋਂ ਵਿੱਚ ਫਸਾ ਕੇ ਇਹਨੂੰ ਸਟਾਪ ਲਾ ਕੇ ਫਿਰ ਇਹ ਅਗਲਾ ਕੱਢਾਂਗੇ। ਹੁਣ ਜਦੋਂ ਆਪਾਂ ਇਸ ਪਾਸੇ ਸੁਰਾਖ ਕੱਢਦੇ ਹੈਗੇ, ਇਹਨੂੰ ਉਲਟਾਓ, ਉਲਟਾ ਕੇ ਆਪਾਂ ਜਿਹੜੀ ਆਹ ਝਿਰੀ ਹੈਗੀ, ਜਿਹੜਾ ਆਹ ਨਿਸ਼ਾਨ ਹੈਗਾ, ਇਸ ਤੇ ਬਰਾਬਰ ਸੁਰਾਖ ਮਾਰ ਕੇ ਆਪਾਂ ਨੇ ਚਾਲੂ ਕਰਨਾ ਹੈ। ਜਿਹੜਾ ਦੂਜਾ ਪਾਸੇ ਦਾ ਨਿਸ਼ਾਨ ਹੈ, ਉਹ ਇਸ ਤਰੀਕੇ ਨਾਲ ਆਪਾਂ ਚਾਲੂ ਕਰਾਂਗੇ। ਚਲੋ ਜੀ। ਬਾਕੀ ਇਸ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਹੀ ਸਟਾਪ ਦੇ ਵਿੱਚ ਫਸਾ ਕੇ ਜਿਹੜਾ ਸਟਾਪਰ ਲਾਇਆ ਹੋਇਆ ਤੇ ਆਪਾਂ ਸੁਰਾਖ ਕਰਦੇ ਰਹਾਂਗੇ। ਹੁਣ ਆਪਾਂ ਨੇ ਸਟਾਰਟਿੰਗ ਜਿਹੜੀ ਹੈ ਉਹ ਇਸ ਪਾਸਿਓਂ ਹੀ ਕੀਤੀ ਸੀਗੀ ਤੇ ਜਿਹੜਾ ਆਪਣਾ ਟੱਪ ਹੈਗਾ, ਟਾਪੇ ਦੀ ਸਟਾਰਟਿੰਗ ਵੀ ਆਪਾਂ ਜਿਹੜੇ ਪਾਸਿਓਂ ਕੀਤੀ ਸੀ ਉਸ ਪਾਸੇ ਉਹ ਕਰਾਂਗੇ। ਆਹ ਟਾਪੇ ਦੀ ਸਟਾਰਟਿੰਗ ਆਪਾਂ ਨੇ ਇੱਥੋਂ ਕਰੀ ਸੀਗੀ, ਇਸ ਕਰਕੇ ਇਹਨੂੰ ਇਹਦੇ ਵਿੱਚ ਫਸਾਵਾਂਗੇ ਆਪਾਂ। ਦੂਜੇ ਲੋਟ ਇਸ ਤਰੀਕੇ ਨਾਲ ਇਹ ਅੱਧਾ ਇੰਚੀ ਛੋਟਾ ਹੋ ਗਿਆ, ਜਿਹੜਾ ਆਪਾਂ ਨੂੰ ਕਟਿੰਗ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਟਾਪਾ। ਜੇ ਤੁਸੀਂ ਇਸ ਚੀਜ਼ ਨੂੰ, ਜਗ੍ਹਾ ਨੂੰ ਵਧਾਉਣਾ ਘਟਾਉਣਾ ਚਾਹੁੰਦੇ ਆ, ਤਾਂ ਆਪਾਂ ਆਹ ਫਸਟ ਨਿਸ਼ਾਨ ਆ, ਆਹ ਨਿਸ਼ਾਨ ਹੈਗਾ ਜਿਹੜਾ, ਇਹਨੂੰ ਇੱਧਰੋਂ ਜੇ ਤਾਂ ਵਧਾਉਣਾ ਹੈ ਤਾਂ ਇੱਧਰ ਵਧਾ ਸਕਦੇ ਆ, ਜੇ ਘਟਾਉਣਾ ਤਾਂ ਇਹ ਤੋਂ ਪਿੱਛੇ ਕਰ ਸਕਦੇ ਆ। ਇਹ ਵੀ ਆਪਣਾ।